ਇੱਥੇ ਕੀ ਲਿਖਿਆ? ਕਹਿੰਦਾ ਅਜ਼ਾਦੀ ਲਈ ਮਸੀਹ ਨੇ ਸਾਨੂੰ ਅਜ਼ਾਦ ਕੀਤਾ, ਇਸ ਲਈ ਦ੍ਰਿੜ ਰਹੋ ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਜੁੱਪੋ। ਹਾਲੇਲੂਇਆ। ਕੀ ਲਿਖਿਆ ਵੈ? ਅਜ਼ਾਦੀ ਲਈ ਮਸੀਹ ਨੇ ਸਾਨੂੰ ਅਜ਼ਾਦ ਕੀਤਾ ਵੈ, ਇਸ ਲਈ ਦ੍ਰਿੜ ਰਹੋ ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਜੁੱਪੋ। ਹਾਲੇਲੂਇਆ। ਅੱਜ ਕੀ ਕੱਲ੍ਹ ਕੀ ਸੀ? 15 ਅਗਸਤ ਸੀ, ਦੇਸ਼ ਆਜ਼ਾਦ ਹੋਇਆ ਸੀ। ਹਾਲੇਲੂਇਆ। ਕਿੰਨੇ ਕੁ ਆਜ਼ਾਦ ਹੋਏ ਵੇ ਹੈ? ਸਾਰੇ ਲੋਕੀ ਆਜ਼ਾਦ ਹੋ ਗਏ ਹੋਏ ਵੇ ਹੈ। ਉਹਨਾਂ ਨੂੰ ਕੋਈ ਫਿਕਰ ਨਹੀਂ ਗਾ, ਕੋਈ ਫਿਕਰ ਨਹੀਂ। ਉਹ ਦਿਹਾੜੀਆਂ ਨਹੀਂ ਕਰਦੇ ਗੇ, ਲੋਕਾਂ ਤੋਂ ਡਰਦੇ ਨਹੀਂ ਗੇ। ਮੈਂ ਤਾਂ ਕਹਿੰਦੀ ਨਹੀਂ ਕੋਈ ਆਜ਼ਾਦ ਹੋਇਆ ਵਾ, ਨਹੀਂ ਹੋਇਆਗਾ। ਹਾਲੇਲੂਇਆ। ਹੋਏ ਵੇ ਹੈ? ਨਹੀਂ ਹੋਏਗੇ। ਪਰਮੇਸ਼ਰ ਆਜ਼ਾਦ ਕਰਦਾ ਆ ਕੇ। ਉਹ ਤਾਂ ਉਦੋਂ ਵੀ ਉਹਨਾਂ ਨੂੰ ਤਾਂ ਔਖੇ ਹੋ ਗਏ, ਆਜ਼ਾਦ ਕਾਹਦਾ ਹੋਏ? ਕੌਣ ਆਜ਼ਾਦ ਹੋਇਆ? ਔਰਤ ਆਜ਼ਾਦ ਆ, ਉਹ ਕਿਤੇ ਇਕੱਲੀ ਜਾ ਸਕਦੀ ਹੈ? ਇੱਕ ਦਿਨ ਨਹੀਂ ਜਾ ਸਕਦੀ ਗੀ। ਹਾਲੇਲੂਇਆ। ਪੂਰਾ ਪੂਰਾ ਕੁੜੀਆਂ ਬਾਹਰ ਇਕੱਲੀਆਂ ਜਾ ਵੜਨਗੀਆਂ? ਜਾ ਆਜ਼ਾਦ ਹੈ ਉਹ? ਨਹੀਂ ਜਾਣ ਦਿੰਦਾ, ਜ਼ਮਾਨਾ ਬਹੁਤ ਖਰਾਬ ਹੈ। ਹਾਲੇਲੂਇਆ। ਆਜ਼ਾਦ ਕਿੱਥੇ ਹੋਏ ਹੈ? ਆਜ਼ਾਦ ਤਾਂ ਕਰਦੇ, ਆਜ਼ਾਦ ਨਹੀਂ ਹੋਏ। ਛੋਟੇ ਛੋਟੇ ਬੱਚਿਆਂ ਤੇ ਲੋਕੀ ਹਜੇ ਵੀ ਘਰਾਂ 'ਚ ਕੰਮ ਕਰਾਉਂਦੇ ਆ। ਹਾਲੇਲੂਇਆ। ਉਹ ਆਜ਼ਾਦ ਹੈ? ਉਹ ਜਿਹਨਾਂ ਨੂੰ ਇੱਕ ਟਾਈਮ ਦੀ ਰੋਟੀ ਨਹੀਂ ਮਿਲਦੀ, ਉਹ ਆਜ਼ਾਦ ਹੈ? ਜਿਹੜੇ ਹਜੇ ਵੀ ਗੋਹਾ ਕੂੜਾ ਸੁੱਟਦੀਆਂ, ਲੋਕਾਂ ਦੇ ਭਾਂਡੇ ਮਾਂਜਦੇ, ਉਹ ਆਜ਼ਾਦ ਹੈ? ਨਹੀਂ ਆਜ਼ਾਦ ਗੀਆਂ। ਹਾਲੇਲੂਇਆ। ਉਹ ਗੁਲਾਮ ਹੀ ਆ ਹਜੇ, ਕੋਈ ਕਿਸੇ ਦਾ ਗੁਲਾਮ ਹੈ, ਕੋਈ ਕਿਸੇ ਦਾ ਗੁਲਾਮ ਬਣਿਆ ਹੋਇਆ। ਹਾਲੇਲੂਇਆ। ਆਜ਼ਾਦੀ ਹੋਊਗੀ ਉਹਨਾਂ ਲਈ ਜਿਹੜੇ ਸੱਚਮੁੱਚ ਆਜ਼ਾਦ ਹੋਣਗੇ, ਪਰ ਨਹੀਂ, ਹਜੇ ਪੂਰੀ ਦੁਨੀਆ ਆਜ਼ਾਦ ਨਹੀਂ ਹੋਈਗੀ। ਹਾਲੇਲੂਇਆ। ਇੱਥੇ ਲਿਖਿਆ ਪ੍ਰਭੂ ਨੇ, ਕਹਿੰਦਾ ਅਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ। ਸਾਰੇ ਜਾਣੇ ਬੋਲੋ, ਅਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ, ਇਸ ਲਈ ਦ੍ਰਿੜ ਰਹੋ ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਜੁੱਪੋ। ਹਾਲੇਲੂਇਆ। ਆਜ਼ਾਦ ਕੀਤਾ ਪਰਮੇਸ਼ਰ ਨੇ, ਆਪਾਂ ਮੁੜ ਕੇ ਉਹ ਪੁੱਠੇ ਕੰਮ ਨਹੀਂ ਕਰਨੇ, ਦ੍ਰਿੜ ਰਿਹਾ ਕਰੋ। ਹਾਲੇਲੂਇਆ। ਆਏਂ ਨਹੀਂ ਵੀ ਕੋਈ ਕਿੱਧਰ ਨੂੰ ਉਂਗਲ ਲਾ ਕੇ ਲੈ ਜੇ, ਆ ਜਾ ਬਾਬੇ ਕੋਲ, ਆ ਜਾ ਸੈਨ ਕੋਲ, ਨਹੀਂ। ਕਿਹਾ ਕਰੋ ਮੈਂ ਖੜ੍ਹਾ, ਜਿੱਥੇ ਮੈਂ ਖੜ੍ਹੀ ਹਾਂ, ਮੈਂ ਖੜ੍ਹੀ ਹਾਂ, ਬਸ ਹੁਣ ਧੰਨਵਾਦ ਤੁਹਾਡਾ। ਹਾਲੇਲੂਇਆ। ਪਰਮੇਸ਼ਰ ਜੇ ਆਪਣੇ ਦੇ ਮਾੜੇ ਮਾੜੇ ਚੈੱਕ ਕਰਦਾ, ਪਰਮੇਸ਼ਰ ਆਪਣਾ ਦੋਖੀ ਨਹੀਂ। ਹਾਲੇਲੂਇਆ। ਆਪਾਂ ਨੂੰ ਸਮਝਾਉਂਦਾ, ਕਈ ਵਾਰੀ ਆਪਣੇ 'ਤੇ ਉਹੋ ਜਿਹਾ ਕੋਈ ਉਹ ਪਾਉਂਦਾ ਵੈ ਵੀ ਵੇਖਾਂ ਇਹ ਹੁਣ ਮੈਨੂੰ ਕੀ ਕਹੂਗਾ। ਹਾਲੇਲੂਇਆ। ਅਯੂਬ ਨਾਲ ਤਾਂ ਨਹੀਂ ਬਾਹਲਾ ਦੁੱਖ ਆਪਣੇ 'ਤੇ ਆਇਆ ਕਿਸੇ 'ਤੇ ਆਇਆ? ਤੁਹਾਡੇ 'ਤੇ ਕਿਸੇ ਦੇ ਅਯੂਬ ਨਾਲ ਦੁੱਖ ਜ਼ਿਆਦੇ ਨਹੀਂ ਆਇਆਗਾ। ਹਾਲੇਲੂਇਆ। ਅਯੂਬ ਦਾ ਉਹਨੇ ਸਭ ਕੁਛ ਹੀ ਖੋਹ ਲਿਆ ਉਹਨੂੰ, ਉਹ ਪਰਮੇਸ਼ਰ ਦਾ ਨਾਮ ਬਹੁਤ ਲੈਂਦਾ ਸੀਗਾ ਅਤੇ ਸ਼ੈਤਾਨ ਕਹਿੰਦਾ ਉਹ ਤੈਨੂੰ ਤੇਰਾ ਬਹੁਤ ਨਾਮ ਲੈਂਦਾ, ਉਹ 'ਤੇ ਮਾੜਾ ਜਿਹਾ ਦੁੱਖ ਪਾ, ਤੈਨੂੰ ਉਹ ਗਾਲਾਂ ਕੱਢੂਗਾ। ਹਾਲੇਲੂਇਆ। ਪਰ ਉਹਨੂੰ ਪਰਮੇਸ਼ਰ ਨੂੰ ਪਤਾ ਸੀ, ਕਹਿੰਦਾ ਨਹੀਂ, ਉਹ ਮੈਨੂੰ ਮਾੜਾ ਨਹੀਂ ਕਹਿ ਸਕਦਾ, ਤੂੰ ਜਾ ਉਹਦੇ ਕੁਛ ਜੋ ਕੁਛ ਮਰਜ਼ੀ ਕਰਦੇ, ਪਰ ਉਹਦੀ ਜਾਨ ਨਾ ਖੋਈ। ਹਾਲੇਲੂਇਆ। ਉਹਨੇ ਸਭ ਕੁਛ ਕੀਤਾ, ਧੀਆਂ ਪੁੱਤਰ ਮਾਰਤੇ, ਉਹਦੇ ਮਾਲ ਡੰਗਰ ਖੋਹ ਲਏ, ਸਭ ਕੁਛ ਕਰਤਾ ਉਹਨੂੰ।
ਮੁੜ ਕੇ ਵੀ ਉਹਨੇ ਪਰਮੇਸ਼ਰ ਦਾ ਨਾਂ ਲੈਣਾ ਨਹੀਂ ਭੁੱਲਿਆ। ਹਾਲੇਲੂਇਆ। ਫੇਰ ਉਹਦੇ ਘਰ ਵਾਲੇ ਤੋਂ ਛੱਡ ਕੇ ਚਲੇ ਗਏ। ਨੌਕਰ ਜਿਹੜੇ ਇੱਕ ਆਵਾਜ਼ ਮਾਰਦਾ ਹੋਊਗਾ, 15 ਆ ਕੇ ਖੜ੍ਹਦੇ ਹੋਣਗੇ ਕੋਲੇ, ਨੌਕਰ ਵੀ ਛੱਡ ਗਏ। ਹਾਲੇਲੂਇਆ। ਜਿਹੜੀ ਘਰ ਵਾਲੀ ਨੇ ਕਿਹਾ ਹੋਣਾ, ਫੇਰੇ ਲਏ ਹੋਣਗੇ, ਨਾਲ ਲਾਵਾਂ ਲਈਆਂ ਹੋਣਗੀਆਂ, ਮੈਂ 7 ਸਾਲ 7 ਲਾਵਾਂ ਲਈਆਂ ਹੋਣਗੀਆਂ, ਮੈਂ ਸਾਰੀ ਉਮਰ ਤੇਰੇ ਨਾਲ ਰਹੂੰਗੀ। ਹਾਲੇਲੂਇਆ। ਉਹ ਵੀ ਛੱਡ ਗਈ, ਕਹਿੰਦੀ ਤੂੰ ਮਰ ਜਾ, ਹੁਣ ਤਾਂ ਰੱਬ ਨੂੰ ਛੱਡ ਦੇ। ਉਹ ਕਹਿੰਦਾ ਤੂੰ ਵੀ, ਕਹਿੰਦਾ ਦੂਜੀਆਂ ਔਰਤਾਂ ਵਾਂਗੂ, ਕਹਿੰਦਾ ਤੂੰ ਵੀ ਮੈਥੋਂ ਪਰੇ ਹੋ ਜਾ। ਹਾਲੇਲੂਇਆ। ਫੇਰ ਵੀ ਸ਼ੈਤਾਨ ਨੇ ਖਹਿੜਾ ਛੱਡਿਆ। ਫਿਰ ਉਹਦੇ ਫੋੜਿਆਂ ਨਾਲ ਭਰਿਆ ਉਹਨੂੰ, ਫਿਰ ਫੋੜਿਆਂ ਨਾਲ ਭਰਿਆ। ਉਹ ਕਹਿੰਦਾ ਹੁਣ ਤਾਂ ਇਹ ਰੱਬ ਨੂੰ ਮਾੜਾ ਕਹੂਗਾ। ਉਹਨੇ ਫੇਰ ਵੀ ਨਹੀਂ ਰੱਬ ਨੂੰ ਮਾੜਾ ਕਿਹਾ। ਉਹ ਕਹਿੰਦਾ ਚੰਗਾ ਚੰਗਾ ਤਾਂ ਅਸੀਂ ਰੱਬ ਤੋਂ ਲਈਏ, ਅਤੇ ਜੇ ਮਾੜਾ ਰੱਬ ਕਰਦਾ ਤਾਂ ਫਿਰ ਉਹਨੂੰ ਮਾੜਾ ਕਾਹਤੋਂ ਕਹਿਣਾ ਮੈਂ। ਇਹ ਵੀ ਉਹਨੇ ਤਾਂ ਵੀ ਧੰਨਵਾਦ ਕੀਤਾ ਪਰਮੇਸ਼ਰ ਦਾ। ਹਾਲੇਲੂਇਆ। ਸਾਰੇ ਛੱਡ ਗਏ, ਕਿਉਂ ਛੱਡ ਗਏ? ਪਰਮੇਸ਼ਰ ਆਪਾਂ ਨੂੰ ਹੀ ਵੱਖਰਿਆਂ ਕਰਦਾ ਵਾ। ਹਾਲੇਲੂਇਆ। ਜਿਨ੍ਹਾਂ ਦਾ ਆਪਾਂ ਨੂੰ ਮਾਣ ਹੁੰਦਾ, ਮੇਰਾ ਵਾ, ਮੇਰੇ ਭੈਣ ਭਰਾ ਆ, ਮੇਰੀ ਕਲੀਸਿਆ ਦਾ ਬੰਦਾ, ਉਹ ਸਭ ਛੱਡ ਜਾਂਦੇ ਜਦੋਂ ਆਪਣੇ ਤੋਂ ਔਖਿਆਈ ਹੁੰਦੀ ਹੈ। ਹਾਲੇਲੂਇਆ। ਸੱਚਮੁੱਚ ਜਿਹੜਾ ਨਾਲ ਖੜਾ ਉਹਨੂੰ ਹੀ ਪਰਮੇਸ਼ਰ ਪਿਆਰ ਕਰਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਣੇ 'ਤੇ ਵਿਪਤਾ ਪੈਂਦੀ, ਆਪਾਂ ਨੂੰ ਪਰਮੇਸ਼ਰ ਆਪਾਂ ਨੂੰ ਸਿਖਾਉਂਦਾ ਵੀ ਜਿਹਨੂੰ ਤੂੰ ਮੇਰਾ ਮੇਰਾ ਕਰਦਾ ਰਹਿੰਦਾ, ਹੁਣ ਵੇਖ ਤੇਰੇ 'ਤੇ ਵਿਪਤਾ ਪਾਉਣਾ ਮੈਂ, ਹੁਣ ਵੇਖ ਤੇਰੇ ਨਾਲ ਕੌਣ ਖੜੂਗਾ, ਹੁਣ ਕੌਣ ਤੇਰਾ ਕਰੂਗਾ। ਹਾਲੇਲੂਇਆ।